ਅੱਜ ਦਿਨ ਕਿੱਧਰੋਂ ਚੜ ਗਿਆ? ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ। ਬੀਬਾ, ਅੱਜ ਕਿਵੇਂ ਮੱਝਾਂ ਵਾਲੇ ਪਾਸੇ ਆ ਗਈ?
ਪੁੱਛ ਲੈ ਰਾਜੂ ਨੂੰ, ਮੈਂ ਤਾਂ ਅੱਗੇ ਵੀ ਰੋਜ਼ ਗੇੜਾ ਮਾਰ ਕੇ।
ਉਹ ਜਾ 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 ਜਾ।
ਮੈਨੂੰ ਨਾ ਪੁੱਛ, ਰਾਜੂ ਨੂੰ ਪੁੱਛ।
ਓ ਜਾ ਜਾ, ਝੂਠ।
ਦਰਸ਼ਨ ਨੂੰ ਪੁੱਛ। ਮੇਰੇ ਵੱਲੇ ਜੇ ਕਰ ਵਿਹਲਾ ਤੂੰ ਫਿਰਦਾ ਜਿਹੜਾ ਗੇੜਾ ਵੀ ਨਹੀਂ ਮਾਰਦਾ ਆਣ ਕੇ ਇਹਨਾਂ ਦੇ।
ਉਹ ਰਾਜੂ।
ਨਾ ਕਰਿਆ ਕਰੋ ਯਾਰ, ਚੰਗਾ ਪਹਿਲਾਂ ਚੋਰੀ ਕਰਕੇ ਭੱਜਦੇ, ਫਿਰ ਹੁਣ ਆਹ ਕੰਮ ਕਰਦੇ ਫਿਰਦੇ ਆ।
ਕੀਤਾ ਮਸ਼ੀਨ ਇਹਨਾਂ ਦੀ ਨੇ।
ਨਾ।
ਚੋਰੀ ਕਰਕੇ ਭੱਜਿਆ।
ਸ਼ਰਟ ਪਾੜ ਲੈਣੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅੱਜ ਦਿਨ ਕਿੱਧਰੋਂ ਚੜ ਗਿਆ? ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਦਿਨ ਤਾਂ ਉਧਰੋਂ ਚੜਿਆ ਜਿੱਧਰੋਂ।
ਬੀਬਾ, ਅੱਜ ਕਿਵੇਂ ਮੱਝਾਂ ਵਾਲੇ ਪਾਸੇ ਆ ਗਈ?
ਪੁੱਛ ਲੈ ਰਾਜੂ ਨੂੰ, ਮੈਂ ਤਾਂ ਅੱਗੇ ਵੀ ਰੋਜ਼ ਗੇੜਾ ਮਾਰ ਕੇ।
ਉਹ ਜਾ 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 ਜਾ।
ਮੈਨੂੰ ਨਾ ਪੁੱਛ, ਰਾਜੂ ਨੂੰ ਪੁੱਛ।
ਓ ਜਾ ਜਾ, ਝੂਠ।
ਦਰਸ਼ਨ ਨੂੰ ਪੁੱਛ।
ਚਾਹ ਫੜਾ ਕੇ ਕਿੰਨੀਆਂ ਮੱਝਾਂ ਚੋਲੀਆਂ, ਕਿੰਨੀਆਂ ਗਾਵਾਂ ਚੋਲੀਆਂ, ਰੋਜ਼ ਗੇੜਾ ਮਾਰਨਾ ਹੀ ਮਾਰਨਾ।
ਹੁਣ ਦੱਸ।
ਛੁੱਟੀ ਮਿਲ ਗਈ?
ਰਾਤੀ ਹਨੇਰਾ ਹੋ ਗਿਆ, ਹੁਣ ਸੁਬਾਹ ਹੋਣਗੇ।
ਹੁਣ ਪੈਸੇ ਨਾ ਵਧਾ ਦੇਣ ਉਹ।
ਆਹੋ, ਰਾਤ ਦੇ।
ਹਾਸੇ ਵਾਲੀ ਗੱਲ ਨਹੀਂ, ਹਸਪਤਾਲ ਦਾ ਕੋਈ ਕੰਮ ਨਹੀਂ ਬਈ ਪੈਸੇ ਵਧਾ ਦਿੰਦਾ ਹੁੰਦਾ।
ਨਹੀਂ, ਰਾਤੀ ਹਨੇਰਾ ਹੋ ਗਿਆ ਸੀ, ਫਿਰ ਨਾ ਉਹਨਾਂ ਨੇ ਰੱਖ ਲਿਆ ਰਾਤੀ, ਉਹ ਕਹਿੰਦੇ।
ਪੈਸੇ ਮੈਂ ਉਹਨਾਂ ਨੂੰ ਪਾਤੇ ਸੀਗੇ ਉਦੋਂ ਹੀ।
ਠੀਕ ਹੈ ਬਾਈ।
ਨਿਬੇੜਤਾ ਸੀ ਕੰਮ।
ਧੰਨਵਾਦ।
ਹਾਂ ਵੀ।
ਮੇਰੇ ਵੱਲੇ ਜੇ ਕਰ ਵਿਹਲਾ ਤੂੰ ਫਿਰਦਾ ਜਿਹੜਾ ਗੇੜਾ ਵੀ ਨਹੀਂ ਮਾਰਦਾ ਆਣ ਕੇ ਇਹਨਾਂ ਦੇ।
ਉਹ ਰਾਜੂ ਮਾਰਦਾ ਨਹੀਂ ਮੈਂ। ਦੱਸੀ ਮੈਂ ਗੇੜੇ ਮਾਰਦਾ ਕਿ ਨਹੀਂ?
ਸਾਨੂੰ ਕੰਮ ਬਾਹਰ ਜਿਹੜਾ ਰਹਿੰਦਾ ਮਾੜਾ ਮੋਟਾ ਤੁਸੀਂ ਦੱਸ ਕੇ ਜਾਂਦੇ ਆ ਕਰ।
ਹਾਂ ਦੱਸ, ਤੁਹਾਡਾ ਇਹਨਾਂ ਦਾ ਰੋਟੀ ਪਾਣੀ ਦਾ ਇੰਤਜ਼ਾਮ ਮੱਝਾਂ ਦਾ ਕੌਣ ਕਰਦਾ? ਹਾਂ ਦੱਸ ਇਹਨਾਂ ਨੂੰ, ਆਪ ਤਾਂ ਘਰੇ ਵੜੇ ਰਹਿੰਦੇ, ਮੈਂ ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਕਿ ਅਸੀਂ ਘਰ ਦੇ ਰੋਟੀ ਪਾਣੀ ਦਾ ਕਰਨਾ, ਬਾਹਰ ਦੇ ਰੋਟੀ ਪਾਣੀ ਦਾ ਤੂੰ ਹੀ ਕਰਨਾ।
ਹੁਣ ਮੁੱਕਰ ਜਾ।
ਅਸੀਂ ਤਾਂ ਨਹੀਂ ਕਰਨਾ। ਤੂੜੀ ਮੈਂ ਤਾਂ ਨਹੀਂ ਲੈ ਕੇ ਆਉਣੀ।
ਹੁਣ ਮਾਂ ਪਤਾ ਹੀ ਨਾ ਹੁਣ ਜਿਹੜਾ ਅੱਗੇ ਸੀਜ਼ਨ ਆਉਂਦਾ 200 ਟਰਾਲੀ ਤੂੜੀ ਦੀ ਹੀ ਬਣਾਉਣੀ।
ਕਿਉਂ ਤੂੰ ਹੀ ਬਣਾਉਣੀ, ਮੈਂ ਤਾਂ ਨਹੀਂ ਬਣਾਉਣੀ।
ਇੰਨਾ ਚਾਰ ਪਾਉਣਾ, ਇੰਨੀ ਉਹ ਸਾਰਾ ਕੰਜਰ ਕਲੇ ਮੈਂ ਕਰਨਾ।
ਕੁੰਗੜ ਦੇ ਫਿਰਦੇ ਅੱਧੀਆਂ ਬਾਹਾਂ ਪਾ ਕੇ।
ਸਰੀਰ ਬਣਾਏ ਆ।
ਉਧਰ ਵੇ ਤੀਲੇ ਵਾਂਗੂ ਜਿਹੜਾ ਉਹ ਕੁੰਗੜ ਦਾ ਫਿਰਦਾ ਵਾ। ਡੌਲਾ ਵੇਖ ਰਿਹਾ ਕਿੰਨਾ ਮੇਰੇ ਹੱਥ ਡੌਲਾ ਕੰਬੀ ਜਾਂਦਾ ਵਾ, ਉਹ ਪੂਰੀ ਸ਼ਰਟ ਪਾ ਕੇ ਜਾਈ ਸੀ।
ਵਾਹ ਜੀ ਵਾਹ, ਹੋਰ ਕੋਈ ਗੱਲਬਾਤ?
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਮੋਟਾ ਜੀ ਸਾਡੇ ਉੱਠ ਚੁੱਕੇ ਨੇ, ਜੋ ਕਿ ਟਾਈਮ ਵੱਜ ਚੁੱਕਾ ਪੂਰੇ 9 ਵੱਜ ਕੇ, 9 ਵੱਜ ਕੇ ਮੋਟਾ ਜੀ, ਮੋਟਾ ਭਾਈ ਉੱਠ ਚੁੱਕੇ हैं और हम जा रहे हैं अब कहाँ पर जा रहे हैं हम?
हम एक ਨਵੀਂ चीज लेके आएंगे आज।
हम अपने फ्रेंड दोस्त सिमरजीत सिंह ਗਿੱਲ ਘਰੇ जा रहे हैं।
उनके जहाँ फर्नीचर आया है हमारा।
जहाँ है ਨਾਲਾ। ਵਾਹ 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 ਵਾਹ, ਵੈਰੀ ਵੈਰੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਸਾਡੇ ਵੀਰ Guggu ਜੀ। ਕੁੱਕੜੂ ਕੜੂ ਨੀ ਕੁੱਕੜੂ ਕੜੂ, ਤੇਰੀ ਬੋਦੀ ਵਿੱਚ ਜੂ, ਤੇਰੀ ਬੋਦੀ ਵਿੱਚ ਜੂ, ਆਏ ਹਾਏ ਸੋਹਣੀਏ ਨੀ ਤੇਰੀ ਬੋਦੀ ਵਿੱਚ ਜੂ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਮੋਟਿਆ। ਸਤਿ ਸ੍ਰੀ ਅਕਾਲ, bye, good night, love you. ਮਾਨ ਬਖਸ਼ਾ ਬੈਂਕ ਵਾਲੇ ਬੈਗ ਵੈਰੀ ਗੁੱਡ ਆ। ਵਾਹ, very good, thank you Sumit Singh Gill.
ਓਏ ਓਏ ਬਾਈ ਕਹਿੰਦਾ ਮਸ਼ਹੂਰੀ ਇੰਨੀ ਨਹੀਂ ਕਰਨੀ। ਚੱਕੀ ਚੱਕੀ ਇਹ ਕਵਰ ਚੱਕੀ ਇੱਕ ਮਿੰਟ। ਆ ਗਲੀ ਆ।
ਖਾਤਾ ਹੀ ਨਹੀਂ ਖਲਾਉਣਾ ਜਦੋਂ ਮਸ਼ਹੂਰੀ ਬਹੁਤ ਕਰਦੇ।
ਮੈਂ ਕਿਹਾ ਦਰਬਾਰ ਵੀ ਲਿਖਿਆ ਆ। ਓਏ
ਅੰਦਰ ਲਿਖਿਆ ਨਾ, ਬਾਹਰ ਨਹੀਂ ਲਿਖਿਆ।
ਯੈਸ ਬੈਂਕ
ਯੈਸ ਬੈਂਕ ਥੋੜੀ ਲਿਖਿਆ ਯਾਰ, ਦੇਖ।
ਖਾਤਾ ਨਹੀਂ ਲਾਇਆ ਆਪਾਂ, ਇਹ ਖਾਤਾ ਖਲਾਇਆ ਇਹ ਤਾਂ ਅਕਾਊਂਟ ਦਾ ਨਾਮ ਹਾਂ, ਅਕਾਊਂਟ ਦਾ ਨਾਮ ਹੈ।
ਨਾਮ ਆ ਇਹ,
ਇਹ ਕਿਸੇ ਨੂੰ ਕੀ ਪਤਾ ਕੀ ਹੈ।
ਹਾਂ, ਬੱਲੇ ਲੈਦਰ ਬਹੁਤ ਗੁੱਡ ਆ ਇਹਨਾਂ ਦੀ, ਕ੍ਰੋਕੋਡਾਈਲ ਦਾ ਬਣਿਆ ਇਹ।
ਆ ਵੇ ਕੰਮ।
ਸੌਫਟ ਲੈਦਰ
ਚੱਕ ਕੇ ਲਾਇਆ ਵੇ। ਉਹ ਟੂ ਟੂ ਨਹੀਂ ਕੀਤੀ ਮਸ਼ੀਨ ਉਹਨਾਂ ਦੀ।
ਉਹ ਟੂ ਟੂ ਕੀਤੀ ਨਹੀਂ।
ਨਹੀਂ ਕੀਤੀ ਇਹਨੇ ਚੱਕੀ ਜਦੋਂ ਇਹ
ਚੋਰੀ ਚੌਕੀ ਲਿਆ ਹਨਾ ਇਹ।
ਆਤ ਜਾਂਦੀ ਨਹੀਂ ਦੀ ਵੇਲਾ ਤਾਂ ਨਹੀਂ।
ਸਡੂਕੋ ਦਿਖਾ ਦੂ ਆਪਾਂ ਖਤਮ ਕਰਤੀ।
ਕਰਦੇ ਸਡੂਕੋ ਬਾਈ ਵਿਚਾਰਾ ਹੁਣ ਚੱਲਾ ਘਰੇ ਪੈਨ ਕਰਕੇ ਬੈਠਾ ਹੋਏਗਾ ਬੈਂਕ ਵਾਲਾ।
ਵੀਰ ਜੀ, ਬਾਕੀ ਗੱਲਾਂ ਸਾਰੀਆਂ ਵਧੀਆ, ਤੁਸੀਂ ਬੈਂਕ 'ਚ ਜੌਬ ਕਰਦੇ ਐਜ਼ ਅ ਮੈਨੇਜਰ ਹਨਾ, ਤੇ ਤੁਹਾਨੂੰ ਕਦੇ ਐਲੀਗੇਸ਼ਨ ਨਹੀਂ ਲਾਇਆ? ਐਡਾ ਗੂਠਾ ਤੁਸੀਂ ਤਾਂ ਅਗਲਿਆਂ ਦੇ ਸਾਈਨ ਗਲਤ ਕਰ ਦਿੰਦੇ ਹੋਗੇ, ਅੱਖਰ ਗਲਤ ਲਿਖਦਾ ਹੋਊਗਾ ਨਾ। ਆ ਦੋਵੇਂ ਗੁੱਠੇ ਆ ਵੇਖੋ, ਆਏ ਓਏ ਰੱਬਾ, ਮੇਰੇ ਗੁੱਠੇ ਦਾ ਵਿਚਾਲੇ ਜਵਾਕ ਲੱਗਦੇ ਵਿੱਚ।
ਵੀਰ ਨੂੰ ਜੇ ਕਿਤੇ ਐਮਰਜੈਂਸੀ ਗੂਠਾ ਲਾਉਣ ਦੀ ਲੋੜ ਪੈ ਗਈ, ਅੱਧਾ ਸਟੈਂਪ ਉੱਪਰ ਗਿਆ ਗਿਆ ਕੰਮ।
ਇਹ ਫੋਨ ਤੇ ਖਤਰਾ ਹੋਊਗਾ ਸ਼ਾਹ, ਇਹ ਕੁਦਰਤੀ ਨੇ।
ਕੁਦਰਤੀ ਕੁਦਰਤੀ।
ਕਿ ਐ ਮਾਰ ਮਾਰ ਕੋਈ ਉੱਤੇ ਸੱਟਾ ਮਾਰਦੇ ਰਹੇ ਜੀ ਉੱਤੇ ਰੱਖ ਕੇ ਹੈ।
ਉਹ ਕਰਵਾਏ ਆ ਭਰਾਵਾ।
ਓਹੋ ਹਨਾ, ਇਹ ਮੈਨੂਫੈਕਚਰਿੰਗ ਆਪਦੇ ਕਰਾਏ ਹੋਏ ਆ। ਮੈਂ ਰੱਬ ਕੋਲ ਬਹਿ ਕੇ ਕਰਾਈ ਸੀ।
ਬਾਈ ਵਿਹਲਾ ਆਏਗਾ ਉਧਰ, ਰੱਬ ਵੀ ਵਿਹਲਾ ਆਏਗਾ। ਉਹ ਦੱਸ ਕੀ ਜਾਏਗਾ ਨਾ, ਬੂਠੇ ਮੋਟੇ ਲਾ ਦੇ, ਬੈਂਕ 'ਚ ਜੌਬ ਕਰਨੀ ਆ, ਸਹੀ ਸਟੈਂਡ ਹੋ ਜਾਏਗਾ।
ਜਦੋਂ ਉੱਥੇ ਕਿਹਾ ਯਾਰ ਨਾ ਵੜਨ ਦਿਆ ਕਰੋ ਕਿਸੇ ਨੂੰ, ਹੱਦ।
ਬਾਈ ਉਹ ਧੱਕੇ ਨਾਲ ਹੀ ਵਾੜ ਆਇਆ ਸੀ, ਵਾੜਿਆ ਵਾ ਤੂੰ।
ਯਾਰ ਕੀ ਆ, ਸਾਡੀ ਪ੍ਰਾਈਵੇਸੀ ਵੀ ਯਾਰ ਇੱਥੇ, ਕੀ ਗੱਲ ਆ? ਗੱਲ ਕੀ ਹੈ?
ਨਾਲੇ ਚੰਗੀ ਬੰਦਾ ਬਣਾ ਲੈਂਦਾ ਉਹ ਸ਼ੈਫ ਆਇਆ, ਮੈਂ ਦੁਬਈੋਂ ਆਇਆ ਸ਼ੈਫ।
ਕੱਚਾ ਜਿਹਾ ਹੋ ਗਿਆ ਜੀ, ਕੱਚਾ ਜਿਹਾ ਹੋ ਗਿਆ ਇੱਕ ਵਾਰੀ।
ਯਾਰ ਸਿੱਧੇ ਨਾ ਵੜਨ ਦਿਆ ਕਰੋ ਯਾਰ।
ਬਾਈ ਮੈਂ ਕੁੰਡੀ ਲਾ ਦੇਣੀ ਉੱਥੇ।
ਯਾਰ ਉਹ ਪ੍ਰਾਈਵੇਸੀ ਆ ਭਰਾਵਾ ਸਾਡੀ।
ਹਟ ਜਾ ਯਾਰ।
ਨਾ ਕਰਿਆ ਕਰੋ ਯਾਰ, ਆਏ ਚੰਗਾ ਲੱਗਦਾ ਦੱਸ ਤੂੰ।
ਨਾਲੇ ਬਾਅਦ ਚ ਲਿਖਾਇਆ ਟਰਸਟ ਨੋ ਵਨ, ਸਾਨੂੰ ਵੀ ਨਹੀਂ ਹੈਗਾ, ਚੱਲ ਬਾਹਰ।
ਚੰਗਾ ਭਲਾ ਮੁੰਡਾ ਯਾਰ।
ਹਾਂ, ਟਰਸਟ ਨੋ ਵਨ। ਚਲੋ ਬਾਹਰ ਕੱਢ ਲੋ, ਲੱਥੇ ਲਾਓ।
ਪਤਾ ਨਹੀਂ ਕੀ ਪਾ ਦੇਣਾ ਵਿੱਚ ਸਾਲੇ ਨੇ।
ਕਿੱਡਾ ਤੇਲ ਵਾਲੀ ਕੁੱਪੀ ਵਰਗਾ ਤੇਰਾ ਮੂੰਹ, ਬਾਹਰ ਚੱਲ, ਬਾਹਰ ਚੱਲ। ਸਰਵ ਕਰੋ।
ਉੱਪਰੋਂ ਖੋਲਣਾ ਵਾ।
ਆ ਵੇਖਿਓ ਕਿੱਡਾ ਸੋਹਣਾ ਸੈਂਡਵਿਚ ਲਾ ਕੇ ਦਿੱਤਾ। ਕਿੱਥੇ ਲਾ ਕੇ ਦਿੱਤਾ? ਸਟਾਫ ਉਹ ਸੌਰੀ, ਸੈਲਡ।
ਸੈਲਡ ਆ, ਸੈਲਡ ਨਹੀਂ। ਨਹੀਂ।
ਸੈਂਡਵਿਚ ਵੀ ਹੈਗਾ, ਹੈਗਾ ਬਈ।
ਹੈਗਾ ਨਾ, ਇਹਨੂੰ ਨਹੀਂ ਪਤਾ, ਮੈਂ ਉਧਰ ਵੀ ਕਹਿਣ ਲੱਗਾ ਸੀ।
ਆਪਣਾ ਨਹੀਂ, ਆਪਣਾ ਨਹੀਂ।
ਤੂੰ ਗੱਲ ਕੀਤੀ ਸੈਂਡਵਿਚ ਦੀ, ਉਹਨੇ ਗੱਲ ਕੀਤੀ।
ਆਹ ਦੇਖੋ ਕਿੰਨਾ ਸੋਹਣਾ ਲਾਇਆ, ਚੱਕਦੀ ਨਾ ਗਰੀਬੀ ਇਹ ਆ ਵੇ।
ਤੇਰੇ ਬੋਲ ਭਗਾ ਦੇ।
ਇਹਨਾਂ ਨੂੰ ਕੀ ਪਤਾ, ਤੂੰ ਕੀ ਨੇੜੇ ਨੇੜੇ ਹੋਈ ਜਾਣਾ, ਤੇਰੇ ਕੰਮ ਦੀ ਕੋਈ ਚੀਜ਼ ਨਹੀਂ। ਇਹ ਹੈਗਾ ਕੋਟ ਹਿੱਸੇ ਖਾਂ, ਇਹ ਚੀਜ਼ਾਂ ਖਾਣ ਲਈ ਤੁਸੀਂ ਡਾਈਟ ਵਾਲਾ।
ਆਪਣੇ ਆਪਣੇ ਨਹੀਂ।
ਇਹ ਵੀਰ ਦੀ ਆ।
ਛਿੰਦੇ ਦੀ ਪਾਇਆ।
ਇੱਕ ਮਿੰਟ, ਸ਼ਿੰਦੇ ਦੁਆਰਾ ਬਣਾਈ ਗਈ ਹੈ ਇਹ। ਸ਼ਿੰਦਾ ਕਹਿੰਦਾ ਪਲੇਟ 'ਚ ਰੱਖ ਕੇ ਫੋਟੋ ਖਿਚਾਈ। ਰੱਖ ਮੇਰਾ ਵੀਰ, ਰੱਖ ਰੱਖ, ਆ ਚੱਕ ਇਹ ਆਏ ਓਏ।
ਕਿਵੇਂ?
ਚੱਕ।
ਆਇਆ ਬਾਸ ਕਰ ਲਾਵਾਂ ਡਿੱਗੀ ਜਾਂਦੀਆਂ, ਤੂੰ ਸਜਾਈ ਜਾਂਦਾ।
ਕੱਖ ਨਹੀਂ ਹੋਣਾ ਤੁਹਾਡੇ ਤੋਂ।
ਪਹਿਲਾਂ ਚੋਰੀ ਕਰਕੇ ਭੱਜਦੇ, ਫਿਰ ਹੁਣ ਆਹ ਕੰਮ ਕਰਦੇ ਫਿਰਦੇ ਆ।
ਕੰਮ ਕਰਦੇ।
ਸੈਂਸਰ ਲਾਉਂਦੇ ਫਿਰਦੇ ਆ।
ਓਏ, ਹੁਣ ਸੈਂਸਰ ਲਾਉਂਦੇ ਫਿਰਦੇ, ਪਹਿਲਾਂ ਚੋਰੀ ਕਰਕੇ ਭੱਜਦੇ।
ਇਹ ਟੂ ਟੂ ਕੀਤਾ ਮਸ਼ੀਨ ਇਹਨਾਂ ਦੀ ਨੇ।
ਨਾ।
ਚੋਰੀ ਕਰਕੇ ਭੱਜਿਆ।
ਸ਼ਰਟ ਪਾੜ ਲੈਣੀ। ਆਏ ਓਏ, ਚੋਰੀ ਦੀਆਂ ਚੀਜ਼ਾਂ ਪਾਉਂਦੇ।
ਕੱਖ ਨਹੀਂ ਹੋਣਾ ਤੁਹਾਡੇ ਤੋਂ।
ਪਹਿਲਾਂ ਚੋਰੀ ਕਰਕੇ ਭੱਜਦੇ, ਫਿਰ ਹੁਣ ਆਹ ਕੰਮ ਕਰਦੇ ਫਿਰਦੇ ਆ।
ਕੰਮ ਕਰਦੇ।
ਸੈਂਸਰ ਲਾਉਂਦੇ ਫਿਰਦੇ ਆ।
ਓਏ, ਹੁਣ ਸੈਂਸਰ ਲਾਉਂਦੇ ਫਿਰਦੇ, ਪਹਿਲਾਂ ਚੋਰੀ ਕਰਕੇ ਭੱਜਦੇ।
ਇਹ ਟੂ ਟੂ ਕੀਤਾ ਮਸ਼ੀਨ ਇਹਨਾਂ ਦੀ ਨੇ।
ਚੋਰੀ ਕਰਕੇ ਭੱਜਿਆ।
ਸ਼ਰਟ ਪਾੜ ਲੈਣੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।